ਤੇ ਸਰਬ ਨੌਜਵਾਨ ਸਭਾ ਦੇ ਸਾਰੇ ਸਾਥੀਓ, ਮੈਨੂੰ ਖੁਸ਼ਕਿਸਮਤੀ ਹੈ, ਲੱਕੀ ਹਾਂ ਮੈਂ ਇਸ ਸੰਸਥਾ ਨਾਲ ਕਾਫੀ ਲੰਬੇ ਸਮੇਂ ਤੋਂ ਜੁੜਿਆ। ਜਦ ਤੋਂ ਮੈਂ ਤਕਰੀਬਨ ਉਦੋਂ ਤੋਂ ਨਾਲ ਚੱਲ ਰਿਹਾ ਔਰ ਬਹੁਤ ਅੱਛਾ ਕੰਮ ਤੁਹਾਡੇ ਵੱਲੋਂ ਕੀਤਾ ਜਾ ਰਿਹਾ। ਤੇ ਸਰਬ ਨੌਜਵਾਨ ਸਭਾ ਦੇ ਸਾਰੇ ਸਾਥੀਓ, ਮੈਨੂੰ ਖੁਸ਼ਕਿਸਮਤੀ ਹੈ, ਲੱਕੀ ਹਾਂ ਮੈਂ ਇਸ ਸੰਸਥਾ ਨਾਲ ਕਾਫੀ ਲੰਬੇ ਸਮੇਂ ਤੋਂ ਜੁੜਿਆ। ਜਦ ਤੋਂ ਮੈਂ ਤਕਰੀਬਨ ਉਦੋਂ ਤੋਂ ਨਾਲ ਚੱਲ ਰਿਹਾ ਔਰ ਬਹੁਤ ਅੱਛਾ ਕੰਮ ਤੁਹਾਡੇ ਵੱਲੋਂ ਕੀਤਾ ਜਾ ਰਿਹਾ। ਇਹਨੂੰ ਪ੍ਰਭਾਵਿਤ ਹੋ ਕੇ ਮੈਂ ਇਹਦੇ ਨਾਲ ਜੁੜਿਆ ਸੀ ਔਰ ਜਿੰਨਾ ਚਿਰ ਮੇਰਾ ਜੋ ਤੁਹਾਡੇ ਨਾਲ ਮੇਲ ਹੈ, ਬਹੁਤ ਅੱਛਾ ਰਿਹਾ। ਬਹੁਤ ਚੰਗੇ ਕੰਮ ਸਮਾਜ ਦੇ ਸੁਧਾਰ ਦੇ, ਸਮਾਜ ਦੀ ਤਰੱਕੀ ਲਈ, ਸਮਾਜ 'ਚ ਬਰਾਬਰੀ ਲਈ ਤੁਸੀਂ ਕਰਦੇ ਹੋ। ਲੋੜਵੰਦ ਬੱਚਿਆਂ ਦੀ ਸ਼ਾਦੀ ਬਹੁਤ ਵੱਡਾ ਪੁੰਨ ਦਾ ਕੰਮ ਹੈ ਜਿਹੜਾ ਤੁਸੀਂ ਕਰਦੇ ਹੋ। ਇਕੱਲਾ ਇਹ ਨਹੀਂ, ਹੋਰ ਬਹੁਤ ਸਾਰੀਆਂ ਐਕਟੀਵਿਟੀ ਤੁਸੀਂ ਵਾਰ-ਵਾਰ ਕਰਦੇ ਹੋ ਜਿਹੜੀਆਂ ਪ੍ਰੇਰਿਤ ਕਰਦੀਆਂ ਸਾਰਿਆਂ ਨੂੰ। ਇਸੇ ਤਰ੍ਹਾਂ ਲੱਗੇ ਰਹੋ। ਸਮਾਜ ਸੇਵਾ ਦੇ ਕੰਮ ਵਿੱਚ ਕਈ ਲੋਕੀ ਐਪਰੀਸ਼ੀਏਟ ਕਰਦੇ ਨੇ, ਕਈ ਕ੍ਰਿਟੀਸਾਈਜ਼ ਵੀ ਕਰਦੇ ਨੇ। ਆਲੋਚਨਾ ਬਹੁਤ ਹੁੰਦੀ ਹੈ। ਆਲੋਚਨਾ ਦਾ ਧਿਆਨ ਨੂੰ ਬਿਲਕੁਲ ਛੱਡ ਕੇ ਕਈ ਲੋਕੀ ਜਿਹਨਾਂ ਨੇ ਕਦੇ ਕੁਝ ਨਹੀਂ ਕੀਤਾ ਹੁੰਦਾ ਸਮਾਜ ਲਈ, ਉਹ ਸਭ ਤੋਂ ਜ਼ਿਆਦਾ ਕ੍ਰਿਟਿਕ ਹੁੰਦੇ ਆ। ਇਹ ਆਹ ਕਰਦੇ ਜੀ, ਪੈਸੇ ਇਕੱਠੇ ਕਰ ਲੈਂਦੇ ਜੀ, ਇਹਨਾਂ ਦੇ ਸਾਧਨ ਨਹੀਂ ਹੈ ਜੀ, ਇਹੋ ਜਿਹੀਆਂ ਗੱਲਾਂ ਕਰਨ ਨੂੰ ਬੜੇ ਲੋਕੀ ਆਉਂਦੇ ਨੇ। ਪਰ ਇਹਨਾਂ ਤੇ ਕੋਈ ਬਹੁਤਾ ਮਨ ਤੇ ਬੋਝ ਨਹੀਂ ਪਾਈਦਾ। ਉਹਨਾਂ ਨੇ ਆਪਣਾ ਕਰਮ ਕਰਨਾ, ਤੁਸੀਂ ਆਪਣਾ ਕਰਨਾ। ਸੇਵਾ ਦੇ ਕੰਮ 'ਚ ਕਰਦਿਆਂ ਬਹੁਤ ਸਾਰੀਆਂ ਅੜਚਨਾਂ ਆਉਂਦੀਆਂ। ਤੇ ਸਾਡਾ ਆਫੀਸਰ ਹੁੰਦਾ ਸੀ, ਉਹ ਕਹਿੰਦਾ ਜਿੰਨੇ ਤੁਸੀਂ ਚੰਗਾ ਕੰਮ ਕਰੋਗੇ, ਤੁਹਾਡੇ ਕ੍ਰਿਟਿਕ ਵੀ ਉਨੇ ਜ਼ਿਆਦਾ ਹੋਣਗੇ। ਕਈ ਲੋਕਾਂ ਦਾ ਜੈਲਸੀ ਹੁੰਦੀ ਹੈ ਵੀ ਕਿਉਂ ਕਰੀ ਜਾਂਦੇ ਆ, ਅਸੀਂ ਕੁਝ ਕਰਦੇ ਨਹੀਂ ਆ, ਇਹ ਜੈਲਸੀ ਹੁੰਦੀ ਹੈ। ਦੂਜਾ ਬਾਈ ਨੇਚਰ ਵੀ ਕਿਸੇ ਦੀ ਉਸਤਤ ਹੁੰਦੀ ਦੇਖ ਨਹੀਂ ਸਕਦੇ। ਤੇ ਤੁਸੀਂ ਚੰਗਾ ਕੰਮ ਕਰਦੇ ਹੋ ਔਰ ਇਹ ਲੱਗੇ ਰਹੋ, ਰਲ ਕੇ ਸਾਰੇ ਕਰਨੇ। ਕਈ ਵਾਰੀ ਪੈਸੇ ਦੀ ਘਾਟ ਵੀ ਆਉਂਦੀ ਹੈ, ਕਈ ਵਾਰ ਹੋਰ ਕਈ ਪ੍ਰੋਬਲਮ ਆਉਂਦੀਆਂ। ਚੰਗੇ ਕੰਮ ਦਾ ਕੰਮ ਰੁਕਦੇ ਵੀ ਨਹੀਂ ਹੁੰਦੇ, ਸਾਰੇ ਪਾਸੇ ਕੋਈ ਨਾ ਕੋਈ ਸੱਜਣ ਮਿਲਦੇ ਰਹਿੰਦੇ ਆ। ਮੇਰੀਆਂ ਸ਼ੁਭ ਕਾਮਨਾਵਾਂ ਤੁਹਾਨੂੰ ਬਹੁਤ ਬਹੁਤ। ਲੱਗੇ ਰਹੋ ਬਿਨਾਂ ਕਿਸੇ ਦੀ ਆਲੋਚਨਾ ਤੋਂ ਮਨ 'ਚ ਲਿਆਏ ਤੋਂ ਬਗੈਰ। ਇਹ ਸੇਵਾ ਦਾ ਭਾਵਨਾ, ਸੇਵਾ ਕੰਮ ਬੜਾ ਔਖਾ ਹੈ ਕਰਨਾ। ਪੈਸੇ ਮੈਂ ਕੱਢ ਕੇ ਕੋਈ ਦੇ ਦੇਵੇ ਮੇਰਾ, ਪਰ ਇਹ ਨਹੀਂ ਤੁਸੀਂ ਉਹ ਪੈਸੇ ਇਕੱਠੇ ਕਰਨੇ, ਫਿਰ ਕੰਮ ਐਗਜ਼ੀਕਿਊਟ ਕਰਨੇ, ਸਭ ਤੋਂ ਵੱਡਾ ਕੰਮ ਇਹ ਹੈ। ਸਮਾਂ ਦੇਣਾ ਇਹ ਬਹੁਤ ਵੱਡੀ ਗੱਲ ਹੈ। ਪ੍ਰਧਾਨ ਜੀ ਲੱਗੇ ਨੇ, ਤੁਸੀਂ ਸਾਰੇ ਜਣੇ ਸੇਵਾ ਦੇ ਕੰਮ 'ਚ ਲੱਗੇ ਹੋਏ ਹੋ। ਮੇਰੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ, ਪਰਮਾਤਮਾ ਅੱਗੇ ਅਰਦਾਸ ਕਿ ਅਸੀਂ ਰਲ ਕੇ ਇੱਦਾਂ ਹੀ ਸਮਾਜ ਦੀ ਸੇਵਾ ਕਰਦੇ ਰਹੀਏ। ਸਮਾਜ ਬਹੁਤ ਵਧੀਆ ਰੱਬ ਪਰਮਾਤਮਾ ਦੀ ਕ੍ਰੀਏਸ਼ਨ ਹੈ, ਉਹਨੂੰ ਖੂਬਸੂਰਤੀ 'ਚ ਵਾਧਾ ਕਰ ਸਕੀਏ, ਇਹ ਮੇਰੀ ਕਾਮਨਾ ਹੈ। ਔਰ ਤੁਸੀਂ ਅੱਜ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।